ਇਤਿਹਾਸਿਕ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੀ ਇਮਾਰਤ ਦਾ ਨਵੀਂਕਰਨ ਨੂੰ ਲੈ ਕੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਅਤੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਰੱਖਿਆ ਨੀਂਹ ਪੱਥਰ। ਅੱਜ ਤੋਂ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ ਦੇ ਨਵੇਂ ਸਿਰੇ ਤੋਂ ਕਾਰ ਸੇਵਾ ਸ਼ੁਰੂ ਕਰਵਾਈ ਗਈ। ਉੱਥੇ ਹੀ ਇਸ ਕਾਰ ਸੇਵਾ ਦੀ ਸ਼ੁਰੂਆਤ ਕਰਨ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਪਹੁੰਚੇ। ਉੱਥੇ ਹੀ ਉਹਨਾਂ ਨਾਲ ਮੈਂਬਰ ਗੁਰਵਿੰਦਰ ਸਿੰਘ ਗੋਰਾ ਅਤੇ ਜੱਸਲ ਅਤੇ ਹੋਰਨਾਂ ਸੰਗਤਾਂ ਵੀ ਮੌਜੂਦ ਸੀ। ਕਰੋ ਦਰਸ਼ਨ News Punjab ਤੇ।
ਫੋਟੋ ਕਰ ਲਿਓ ਜੀ ਇੱਕ।
ਦੇ ਨਾਲ ਹੋਇਓ।
ਇੱਕ ਫੋਟੋ ਕਰ ਲਓ, ਇੱਕ ਫੋਟੋ ਕਰ।
ਮਹਾਨ ਪਵਿੱਤਰ ਸਥਾਨ, ਜਿਸ ਸਥਾਨ ਨੂੰ ਸਤਿਗੁਰੂ ਜੀ ਨੇ ਆਪਣੀ ਛੋਹ ਦੇ ਕੇ ਉਹ ਜਿਹੜੀ ਕੰਧ ਜਿਹੜੀ ਰੇਤਾ ਦੀ ਉਸਾਰੀ ਸੀ, ਉਹ ਸਤਿਗੁਰੂ ਜੀ ਦੇ ਪਰਛਾਵੇਂ ਦੇ ਨਾਲ, ਸਤਿਗੁਰਾਂ ਦੇ ਬੈਠਣ ਦੇ ਨਾਲ ਉਹ ਹਮੇਸ਼ਾ ਵਾਸਤੇ ਅਮਰ ਹੋ ਗਈ। ਇਹ ਗੁਰਦੁਆਰਾ ਸ੍ਰੀ ਕੰਧ ਸਾਹਿਬ ਬਟਾਲਾ ਵਿਖੇ, ਜਿੱਥੇ ਮਾਤਾ ਸੁਲੱਖਣੀ ਜੀ ਨਾਲ ਸਤਿਗੁਰੂ ਜੀ ਦੇ ਆਨੰਦ ਕਾਰਜ ਹੋਏ, ਇਹ ਬਹੁਤ ਪੂਜਣਯੋਗ ਤੇ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਮਹਾਨ ਤੀਰਥ ਹੈ। ਇਸ ਸਥਾਨ ਤੇ ਉਹ ਕੰਧ ਸੁਸ਼ੋਭਿਤ ਆ, ਜਿਹਨੂੰ ਲਗਭਗ 525 ਸਾਲ ਹੋ ਗਏ। ਸੰਗਤਾਂ ਆ ਕੇ ਇੱਥੇ ਬੜੀ ਵੱਡੀ ਮੰਨਤ ਮੰਨਦੀਆਂ, ਗੁਰੂ ਸਾਹਿਬ ਕਿਰਪਾ ਕਰਦੇ, ਝੋਲੀਆਂ ਸਾਰਿਆਂ ਦੀ ਭਰਦੇ। ਕਿਉਂਕਿ ਇਹ ਕਾਰਜ ਜਿਹੜਾ ਆ, ਇਹ ਆਮ ਕਾਰ ਸੇਵਾ ਵਾਲਾ ਨਹੀਂ, ਇਹ ਕਾਰਜ ਇੱਕ ਤਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ, ਦੂਸਰਾ ਇਹ ਪੁਰਾਤਨ ਵਿਭਾਗ ਵੱਲੋਂ ਡਾਇਰੈਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ, ਪਰ ਫੇਰ ਵੀ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਇਹਦੀ ਪੁਰਾਣੀ ਦਿੱਖ ਤੇ ਖਾਸ ਕਰਕੇ ਉਸ ਪਵਿੱਤਰ ਕੰਧ ਦੀ, ਇਹਦੇ ਵਾਸਤੇ ਅਸੀਂ ਬਹੁਤ ਬੈਠ ਕੇ ਮੈਂਬਰਾਂ ਨੇ ਆਪੋ ਵਿੱਚ ਹੀ ਸਲਾਹ ਕੀਤੀ ਤੇ ਪਿਛਲੀ ਐਗਜ਼ੈਕਟਿਵ ਦੇ ਵਿੱਚ ਇਹ ਮਤਾ ਪਾਇਆ। ਤੇ ਮੇਰੀ ਫਿਰ ਨਿਗਾਹ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਤੇ ਗਈ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦੀ ਤੇ ਰਿਣੀ ਵੀ ਹਾਂ। ਬਾਬਾ ਜੀ ਨੇ ਵੀ ਕਿਹਾ ਵੀ ਕੋਈ ਚਲੋ ਸਿੱਖ ਪੰਥ ਦਾ ਹੁਕਮ ਆ, ਉਹ ਸਿਰ ਮੱਥੇ ਪ੍ਰਵਾਨ। ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਪ ਲਾ ਕੇ ਸ਼ੁਰੂਆਤ ਕੀਤੀ ਗਈ ਆ। ਇਹ ਮਾਸਟਰ ਪਲਾਨ ਆ, ਲੰਮਾ ਸਮਾਂ ਲੱਗਣਾ, ਪਰ ਬਾਬਾ ਜੀ ਨੇ ਆਪਣੀ ਵਿਉਂਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰਿਜ਼ਰਵ ਕਰਦੀਆਂ ਨੇ ਕਾਰਜਾਂ ਨੂੰ ਤੇ ਪੁਰਾਤਨੀ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ, ਉਹਨਾਂ ਸਾਰਿਆਂ ਨੂੰ ਸੱਦ ਕੇ ਇਹਦੀ ਜਿਹੜੀ ਪੁਰਾਤਨ ਦਿੱਖ ਵੀ ਐਜ਼ it is ਰਹੇ ਤੇ ਨਵੀਨਤਾ ਵੀ ਹੋ ਜਾਏ, ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਬਾਰ ਵਿੱਚ ਨਤਮਸਤਕ ਹੋਣ ਲਈ ਉਹ ਸਮਾਂ ਵੀ ਵਧੀਆ ਬਣੇ। ਸੋ ਅੱਜ ਇਹ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰ ਸੇਵਾ ਪ੍ਰਾਰੰਭ ਕੀਤੀ ਆ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਕੇ ਇਹ ਕਾਰਜ ਛੇਤੀ ਤੋਂ ਛੇਤੀ ਜਿਹੜੇ ਆ ਨਿਰਵਿਘਨਤਾ ਸਹਿਤ ਸਤਿਗੁਰੂ ਜੀ ਸਫਲਾ ਕਰਨ। ਤਨ, ਮਨ ਤੇ ਧਨ, ਧਨ ਵੀ ਦੇ ਦਿੰਦਾ ਤੇ ਤਨ ਤੇ ਮਨ, ਅਰਦਾਸ ਵੀ ਮਨ ਨਾਲ ਕਰ ਲੈਂਦਾ, ਪਰ ਤਨ ਨਾਲ ਸੇਵਾ ਵੀ ਕਰਨੀ ਹੈ। ਇਹ ਜਾਣ ਕੇ ਸੇਵਾ ਕਰਨੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉਹ ਪਵਿੱਤਰ ਸਥਾਨ, ਜਿੱਥੋਂ ਸਤਿਗੁਰੂ ਜੀ ਨੇ ਸਿੱਖ ਨੂੰ ਗ੍ਰਹਿਸਤੀ ਦਾ ਮਾਰਗ ਧਾਰਨ ਕਰਨ ਲਈ ਪ੍ਰੇਰਨਾ ਵੀ ਕੀਤੀ ਸੀ, ਆਪ ਗ੍ਰਹਿਸਤੀ ਮਾਰਗ ਦੇ ਵਿੱਚ ਪ੍ਰਵੇਸ਼ ਕਰਕੇ। ਸੋ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਾਹਿਬਾਨ ਗੁਰਪਾਲ ਸਿੰਘ ਗੋਰਾ, ਸਰਦਾਰ ਗੁਰਨਾਮ ਸਿੰਘ ਜੱਸੜ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਤੇ ਸਾਡੇ ਸਕੱਤਰ ਸਾਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ ਤੇ ਸੰਗਤਾਂ ਦਾ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸ ਤੇ ਭਰੋਸੇ ਦੇ ਨਾਲ ਕਿ ਕਾਰਜ ਗੁਰੂ ਸਾਹਿਬ ਜੀ ਛੇਤੀ ਸੰਪੂਰਨ ਕਰਵਾਉਣ। ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਿੱਦਾਂ ਆਪਾਂ ਸੈਂਸਿਟਿਵ ਅੰਗਰੇਜ਼ੀ ਦਾ ਲਫ਼ਜ਼ ਵਰਤ ਲੈਂਦੇ ਆ, ਇਹ ਕਾਰਜ ਬਰੀਕੀ ਦਾ ਕਾਰਜ ਆ, ਪਰ ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਜੀ ਨੂੰ ਇਹ ਮਹਾਰਤ ਹਾਸਲ ਆ। ਪਹਿਲਾਂ ਵੀ ਸਥਾਨਾਂ ਦੀਆਂ ਬੜੀ ਬਰੀਕੀ ਨਾਲ ਸੇਵਾਵਾਂ ਕਰਵਾ ਰਹੇ, ਕਰ ਰਹੇ ਆ। ਇਹ ਵੀ ਸਤਿਗੁਰੂ ਜੀ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਸੰਪੂਰਨਤਾ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ।
ਦਾਸ ਗੁਰਵਿੰਦਰ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਕੰਧ ਸਾਹਿਬ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੁਝ ਪਰਮ ਪਦ ਪਾਈ। ਗੁਰਦੁਆਰਾ ਸ੍ਰੀ ਕੰਧ ਸਾਹਿਬ, ਜਿਸ ਦੀ ਕਿ ਇਮਾਰਤ ਬਣੀ ਨੂੰ ਬਹੁਤ ਦੇਰ ਹੋ ਚੁੱਕੀ ਹੈ, ਸਾਰੀ ਹੀ ਇਮਾਰਤ ਖਸਤਾ ਹਾਲਤ ਦੇ ਵਿੱਚ ਹੈ। ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਹੀ ਸੰਗਤਾਂ ਨੇ, ਪ੍ਰਬੰਧਕਾਂ ਨੇ ਬਾਬਾ ਖਡੂਰ ਸਾਹਿਬ ਵਾਲੇ, ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ। ਉਹਨਾਂ ਨੇ ਆ ਕਰਕੇ ਸਾਰੀ ਇਮਾਰਤ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕਰਨ ਦੀ ਜਿਹੜੀ ਸੀ ਸੇਵਾ ਅੱਜ ਸ਼ੁਰੂ ਕੀਤੀ ਹੈ। ਸੋ ਦਰਬਾਰ ਸਾਹਿਬ ਵੀ ਅੱਗੇ ਨਾਲੋਂ ਖੁੱਲ੍ਹਾ ਹੋਵੇਗਾ ਤੇ ਦੀਵਾਨ ਹਾਲ, ਲੰਗਰ ਹਾਲ ਦੀ ਇਮਾਰਤ ਵੀ ਸਾਰੀ ਜਿਹੜੀ ਦੁਬਾਰਾ ਬਣਨੀ ਹੈ, ਕਿਉਂਕਿ ਸੰਗਤ ਦੀ ਬੜੇ ਲੰਮੇ ਸਮੇਂ ਤੋਂ ਇਹ ਮੰਗ ਸੀ ਕਿ ਇਹ ਕਾਰ ਸੇਵਾ ਜਿਹੜੀ ਹੈ ਲੱਗੇ ਤੇ ਅਸੀਂ ਤਨ ਮਨ ਧਨ ਦੇ ਨਾਲ ਆਪਣੀ ਸੇਵਾ ਕਰੀਏ। ਸੋ ਸੰਗਤਾਂ ਦੇ ਮਨ ਦੇ ਵਿੱਚ ਬੜਾ ਚਾਅ ਹੈ, ਬੜਾ ਉਤਸ਼ਾਹ। ਆਪ ਜੀ ਵੇਖ ਰਹੇ ਹੋ ਕਿ ਕਿੰਨਾ ਸੰਗਤਾਂ ਦਾ ਭਾਰੀ ਇਕੱਠ ਹੈ। ਸੋ ਅੱਜ ਜਿਹੜੀ ਇਹ ਆਰੰਭਤਾ ਕਾਰ ਸੇਵਾ ਦੀ, ਉਹ ਹੋ ਚੁੱਕੀ ਹੈ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹੁਣ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਇਹਨਾਂ ਸੁੰਦਰ ਇਮਾਰਤਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ ਤੇ ਆਪਣਾ ਜੀਵਨ ਸਫਲਾ ਕਰੀਏ। ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਜਦੋਂ ਵੀ ਸੰਗਤਾਂ ਹਰ ਸਾਲ ਇੱਥੇ ਮਨਾਉਂਦੀਆਂ ਸੀ ਤੇ ਬੜੀ ਦਿੱਕਤ ਆਉਂਦੀ ਸੀ ਦਰਬਾਰ ਸਾਹਿਬ ਛੋਟਾ ਹੋਣ ਕਰਕੇ। ਸੋ ਇਸ ਕਰਕੇ ਸਮੇਂ ਨੂੰ ਮੁੱਖ ਰੱਖਦੇ ਹੋਏ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।